ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦੀਨਾਨਗਰ ਦੇ ਪੁਲਿਸ ਸਟੇਸ਼ਨ ਚੌਂਕ ਦੇ ਨਾਮਕਰਨ ਦਾ ਵਿਵਾਦ ਭਖਦਾ ਨਜ਼ਰ ਆ ਰਿਹਾ। ਇਸ ਵਿਸ਼ੇ ਤੇ ਨਗਰ ਕੌਂਸਲ ਦੀਨਾਨਗਰ ਦੇ ਫੈਸਲੇ ਦਾ ਸਖਤ ਵਿਰੋਧ ਕੀਤਾ ਜਾ ਰਿਹਾ। ਇਸ ਤੋਂ ਬਾਅਦ ਹੁਣ ਬਾਬਾ ਸ਼੍ਰੀ ਚੰਦ ਨਾਮ ਲੇਵਾ ਸੰਗਤਾਂ ਨੇ ਚੌਂਕ ਦਾ ਨਾਮ ਬਾਬਾ ਸ਼੍ਰੀ ਚੰਦ ਚੌਂਕ ਰੱਖਣ ਦਾ ਦਾਅਵਾ ਕੀਤਾ ਹੈ। ਦਰਅਸਲ ਦੀਨਾਨਗਰ ਪੁਲਿਸ ਸਟੇਸ਼ਨ ਚੌਂਕ ਦੇ ਨਾਮਕਰਨ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਮਾਮਲਾ ਗਰਮਾਇਆ ਹੋਇਆ ਸੀ, ਜਿਸ ਚਲਦੇ ਇਹ ਵਿਵਾਦ ਮਗਰੋਂ ਅੱਜ ਬਾਬਾ ਸ਼੍ਰੀ ਚੰਦ ਜੀ ਨਾਮ ਲੇਵਾ ਸੰਗਤਾਂ ਨੇ ਨਗਰ ਕੌਂਸਲ ਦੀਨਾਨਗਰ ਵੱਲੋਂ ਬੀਤੇ ਦਿਨ ਕੀਤੇ ਗਏ ਫੈਸਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਿਆਂ ਪੁਲਿਸ ਸਟੇਸ਼ਨ ਚੌਂਕ ਵਿੱਚ ਵੱਡੀ ਗਿਣਤੀ ਵਿੱਚ ਇਕੱਠ ਕਰ ਲਿਆ ਅਤੇ ਇਸ ਮੌਕੇ ਤੇ ਸੰਗਤਾਂ ਵੱਲੋਂ ਚੌਂਕ ਦਾ ਨਾਮ ਬਾਬਾ ਸ਼੍ਰੀ ਚੰਦ ਜੀ ਚੌਂਕ ਰੱਖਦੇ ਹੋਏ ਚੌਂਕ ਵਿੱਚ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਦਾ ਬੋਰਡ ਸਥਾਪਿਤ ਕਰ ਦਿੱਤਾ, ਜਿਸ ਚਲਦੇ ਸੰਗਤਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਇਸ ਚੌਂਕ ਦਾ ਨਾਮ ਹੁਣ ਬਾਬਾ ਸ਼੍ਰੀ ਚੰਦ ਚੌਂਕ ਹੋਵੇਗਾ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਧੰਨ ਧੰਨ ਬਾਬਾ ਸ੍ਰੀ ਚੰਦ ਦਾ ਇੱਕ ਚੌਂਕ ਬਣੇਗਾ ਤੇ ਧੰਨ ਧੰਨ ਬਾਬਾ ਸ੍ਰੀ ਚੰਦ ਦੇ ਨਾਮ ਦਾ ਗੇਟ ਬਣੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲਾ ਇਹ ਹੈ, ਇਹ ਜਿਹੜਾ ਰੋਡ ਹੈ, ਅੱਜ ਤੋਂ ਕਾਂਗਰਸ ਦੀ ਸਰਕਾਰ ਸੀ, ਉਸ ਟਾਈਮ ਇੱਥੇ ਗੇਟ ਬਣਿਆ ਸੀ ਔਰ ਗੇਟ ਦੇ ਉੱਤੇ ਉਸ ਟਾਈਮ ਲੋਕਾਂ ਦੀ ਮੰਗ ਸੀ, ਕਿਉਂਕਿ ਸਾਡੇ ਇਲਾਕੇ ਵਿੱਚ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦਾ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ। ਉਸ ਟਾਈਮ ਲੋਕਾਂ ਦੀ ਮੰਗ ਸੀ ਕਿ ਜਿਹੜਾ ਰਸਤਾ ਹੈ, ਇਹਦਾ ਨਾਮ ਧੰਨ ਧੰਨ ਬਾਬਾ ਸ੍ਰੀ ਚੰਦ ਮਾਰਗ ਰੱਖਿਆ ਜਾਏ। ਤੇ ਉਸ ਟਾਈਮ ਉਹ ਬ- ਜਿਹੜਾ ਗੇਟ ਬਣਿਆ ਸੀ, ਉਹਦੇ ਉੱਤੇ ਧੰਨ ਧੰਨ ਬਾਬਾ ਸ੍ਰੀ ਚੰਦ ਨਾਂ ਦਾ ਬੋਰਡ ਕਾਫੀ ਦੇਰ ਲੱਗਾ ਰਿਹਾ, ਬਾਰਾਂ ਸਾਲ, ਬਾਰਾਂ ਸਾਲ ਬੋਰਡ ਲੱਗਾ ਰਿਹਾ। ਔਰ ਜਦੋਂ ਹਲਕੇ ਦੇ ਮੰਤਰੀ ਸਾਹਿਬ ਨੇ ਇਹ ਪੁਲ ਪਾਸ ਕਰਾਇਆ, ਉਸ ਟਾਈਮ ਮਜਬੂਰੀ ਨੂੰ ਇਹ ਜਿਹੜਾ ਗੇਟ ਸੀ ਉਹਨੂੰ ਢਾਣਾ ਪਿਆ ਔਰ ਗੇਟ ਨੂੰ ਢਾਣਾ ਪਿਆ। ਉਸ ਟਾਈਮ ਵੀ ਸੰਗਤਾਂ ਨੇ ਬਹੁਤ ਵਿਰੋਧ ਕੀਤਾ ਔਰ ਉਸ ਟਾਈਮ ਮੌਕੇ ਦੇ ਹਲਕੇ ਦੇ ਐਮਐਲਏ, ਹਲਕੇ ਦੇ ਮੰਤਰੀ ਸਾਹਿਬ ਨੇ ਔਰ ਡੀਸੀ ਸਾਹਿਬ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਜਿਹੜਾ ਜਦੋਂ ਪੁਲ ਬਣ ਜਾਏਗਾ, ਇਹ ਮਾਰਗ ਦਾ ਨਾਂ ਇੱਥੇ ਚੌਂਕ ਬਣੇਗਾ, ਉਹਦਾ ਨਾਂ ਧੰਨ ਧੰਨ ਬਾਬਾ ਸ੍ਰੀ ਚੰਦ ਚੌਂਕ, ਧੰਨ ਧੰਨ ਬਾਬਾ ਸ੍ਰੀ ਚੰਦ ਮਾਰਗ ਰੱਖਿਆ ਜਾਏਗਾ। ਪਰ ਬੜੇ ਦੁੱਖ ਦੀ ਗੱਲ ਹੈ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਧੰਨ ਧੰਨ ਬਾਬਾ ਨਾਭਾ ਦਾਸ ਜੀ ਦਾ ਵੀ ਮੈਂ ਸਤਿਕਾਰ ਕਰਨਾ, ਇਦਾਂ ਦੀ ਕੋਈ ਗੱਲ ਨਹੀਂ।
ਦੀਨਾਨਗਰ ਵਿੱਚ ਬਹੁਤ ਜ਼ਿਆਦਾ ਇਦਾਂ ਦੇ ਚੌਂਕ ਹੈ, ਬਹੁਤ ਜ਼ਿਆਦਾ ਇਦਾਂ ਦੀਆਂ ਜਗ੍ਹਾ ਜਿੱਥੇ ਧੰਨ ਧੰਨ ਬਾਬਾ ਨਾਭਾ ਦਾਸ ਜੀ ਦਾ ਸਟੈਚੂ ਲਾਇਆ ਜਾ ਸਕਦਾ, ਉਹਨਾਂ ਦੇ ਨਾਂ ਤੇ ਕਿਸੇ ਰੋਡ ਦਾ ਨਾਂ ਰੱਖਿਆ ਜਾ ਸਕਦਾ। ਆ ਇੱਧਰ ਨੂੰ ਰੋਡ ਜਾਂਦਾ, ਇਹ ਮੀਰਥਲ ਪੁਰਾਣੇ ਸ਼ਾਲੇ ਰੋਡ ਜਾਂਦਾ, ਇਹਦਾ ਨਾਂ ਰੱਖਿਆ ਜਾ ਸਕਦਾ। ਹੋਰ ਬਹੁਤ ਚੌਂਕ ਨੇ, ਉਹਦਾ ਨਾਂ ਰੱਖਿਆ ਜਾ ਸਕਦਾ। ਪਰ ਇਹ ਜਿਹੜੀ ਬਾਬਾ ਸ੍ਰੀ ਚੰਦ ਜੀ ਦਾ ਜਿਹੜਾ ਬਾਰਾਂ ਸਾਲ ਪਹਿਲਾਂ ਬਾਬਾ ਸ੍ਰੀ ਚੰਦ ਜੀ ਦੇ ਨਾਂ ਦਾ ਗੇਟ ਆਇਆ ਸੀ, ਉਦੋਂ ਵੀ ਧੰਨ ਧੰਨ ਬਾਬਾ ਸ੍ਰੀ ਚੰਦ ਦੇ ਪੈਰੋਕਾਰ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਆ, ਉਹਨਾਂ ਦੇ ਮਨਾਂ ਨੂੰ ਬਹੁਤ ਭਾਰੀ ਠੇਸ ਪਹੁੰਚੀ ਸੀ। ਪਰ ਚਲੋ ਪ੍ਰਸ਼ਾਸਨ ਨੇ ਤੇ ਹਲਕੇ ਦੇ ਮੰਤਰੀ ਨੇ ਲੋਕਾਂ ਨੂੰ ਵਿਸ਼ਵਾਸ ਦਵਾਇਆ, ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਉਹਨਾਂ ਨੇ ਵਿਸ਼ਵਾਸ ਦਵਾਇਆ ਸੀ। ਪਰ ਦੁੱਖ ਦੀ ਗੱਲ ਹੈ, ਅੱਜ ਥੋੜੇ ਦਿਨਾਂ 'ਚ, ਕਿਉਂਕਿ ਦੀਨਾਨਗਰ ਦੀ ਮਿਊਨਿਸਪਲ ਕਮੇਟੀ ਦੇ ਕਾਂਗਰਸ ਦਾ ਕਬਜ਼ਾ, ਦੋ ਤਿੰਨਾਂ ਦਿਨਾਂ 'ਚ ਇਹ ਕਿਹੜੀ ਲੋੜ ਪੈ ਗਈ ਕਿ ਜੇ ਐਮਰਜੈਂਸੀ ਮਤਾ ਪਾ ਕੇ ਇਹ ਚੌਂਕ ਨੂੰ ਬਾਬਾ ਨਾਭਾ ਦਾਸ ਜੀ ਚੌਂਕ ਬਣਾਉਣਾ। ਇਸ ਕਰਕੇ ਅੱਜ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋਈਆਂ, ਬਹੁਤ ਜ਼ਿਆਦਾ ਇਕੱਠ ਸੀਗਾ ਔਰ ਲੋਕਾਂ ਨੇ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਆ ਵੀ ਇਹ ਚੌਂਕ ਦਾ ਨਾਂ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਚੌਂਕ ਰੱਖਿਆ ਜਾਏ ਔਰ ਮਾਰਗ ਦਾ ਨਾਂ ਧੰਨ ਧੰਨ ਬਾਬਾ ਸ੍ਰੀ ਚੰਦ ਮਾਰਗ ਰੱਖਿਆ ਜਾਏ, ਕਿਉਂਕਿ ਬਾਬਾ ਸ੍ਰੀ ਚੰਦ ਜੀ ਨੂੰ ਹਿੰਦੂ ਵੀ ਮੰਨਦੇ ਆ, ਸਿੱਖ ਵੀ ਮੰਨਦੇ ਆ, ਈਸਾਈ ਵੀ ਮੰਨਦੇ ਆ, ਮੁਸਲਮਾਨ ਵੀ ਬਾਬਾ ਜੀ ਦੀ ਉੱਥੇ ਦਰਬਾਰ ਤੇ ਜਾਂਦੇ ਆ। ਇਸ ਕਰਕੇ ਇਹ ਬਹੁਤ ਵੱਡੀ ਲੋਕਾਂ ਨੂੰ ਦੇਣ ਹੈ ਬਾਬਾ ਸ੍ਰੀ ਚੰਦ ਦਾ, ਕਿਉਂਕਿ ਜਦੋਂ ਜੰਮੂ ਤੋਂ ਜਿਹੜੀਆਂ ਸੰਗਤਾਂ ਜਾਂ ਹੋਰ ਦੂਰ ਦਰਾਡੇ ਤੋਂ ਜਿਹੜੀਆਂ ਸੰਗਤਾਂ ਉਹ ਆਉਣਗੀਆਂ, ਉਹਨਾਂ ਨੂੰ ਜਦੋਂ ਇੱਥੇ ਬਾਬਾ ਸ੍ਰੀ ਚੰਦ ਜੀ ਦਾ ਨਾਂ ਪੜ੍ਹਨਗੀਆਂ, ਉਹਨਾਂ ਨੂੰ ਪਤਾ ਲੱਗੇਗਾ ਕਿ ਬਾਬਾ ਸ੍ਰੀ ਚੰਦ ਜੀ ਦਾ ਜਿਹੜਾ ਤਪ ਸਥਾਨ ਹੈ ਉਹ ਇਸ ਪਾਸੇ ਹੈ, ਕਿਉਂਕਿ ਬਾਬਾ ਨਾਭਾ ਦਾਸ ਜੀ ਦਾ ਕੋਈ ਐਡਾ ਵੱਡਾ ਸਾਡੇ ਇਲਾਕੇ 'ਚ ਮੰਦਿਰ ਨਹੀਂ ਹੈਗਾ। ਮੈਂ ਤਾਂ ਕਹਾਂਗਾ ਲੋਕਾਂ ਨੂੰ, ਪ੍ਰਸ਼ਾਸਨ ਨੂੰ ਵੀ ਕਹਾਂਗਾ, ਸੰਗਤਾਂ ਨੂੰ ਵੀ ਕਹਾਂਗਾ ਕਿ ਤੁਸੀਂ ਬਾਬਾ ਨਾਭਾ ਦਾਸ ਜੀ ਦਾ ਮੰਦਿਰ ਬਣਾਓ। ਮੇਰੇ ਕੋਲੋਂ ਜਿੰਨਾ ਸਹਿਯੋਗ ਹੋਏਗਾ, ਜਿੰਨੀ ਇੱਟ ਲੱਗੇਗੀ, ਮੈਂ ਬਾਬਾ ਨਾਭਾ ਦਾਸ ਜੀ ਨੂੰ ਪ੍ਰਣਾਮ ਕਰਕੇ ਉਹਨਾਂ ਦੀ ਮੰਦਿਰ ਵਾਸਤੇ ਸੇਵਾ ਦਿਆਂਗਾ। ਦੇਖੋ, ਅਸੀਂ ਕਿਸੇ ਦੇ ਕੋਈ ਖਿਲਾਫ ਨਹੀਂ ਹੈਗੇ, ਅਸੀਂ ਸਤਿਕਾਰ ਕਰਨੇ ਆ, ਪਰ ਬਾਬਾ ਸ੍ਰੀ ਚੰਦ ਦਾ ਇੱਥੋਂ ਨਾਮੋ ਨਿਸ਼ਾਨ ਮਿਟਾਉਣਾ, ਕੌਣ ਹੈ ਬਾਬਾ ਸ੍ਰੀ ਚੰਦ ਦਾ ਨਾਮ ਮਿਟਾਉਣ ਵਾਲਾ? ਇਹ ਪੁਲ ਦਾ ਨਾਂ ਕਹਿੰਦੇ ਜੀ ਬਾਬਾ ਸ੍ਰੀ ਚੰਦ ਦਾ ਨਾਂ ਰੱਖ ਦੇ। ਭਾਈ ਕਿਹੜਾ ਬੰਦਾ ਜਾਣੇਗਾ ਪੰਜਾਬ ਦੇ ਵਿੱਚ ਕਿੰਨੇ ਪੁਲ ਬਣੇ ਆ? ਕਿਤੇ ਮੈਨੂੰ ਦੱਸ ਦਿਓ ਕਿਤੇ ਪੁਲ ਦਾ ਨਾਮ ਬਾਬਾ ਸ੍ਰੀ ਚੰਦ ਦੇ ਨਾਂ ਰੱਖਿਆ ਹੋਵੇ, ਕਿਤੇ ਦੱਸ ਦਿਓ।
ਇਹਦੇ ਚੌਂਕ ਦਾ ਨਾਂ, ਠੀਕ ਹੈ ਨਾ? ਇਸ ਕਰਕੇ ਸੰਗਤਾਂ ਦੇ ਸਹਿਯੋਗ ਨਾਲ ਇਹ ਅੱਜ ਬਾਬਾ ਸ੍ਰੀ ਚੰਦ ਚੌਂਕ ਦਾ ਉਸਾਰੀ ਕਰਤੀ ਆ। ਇੱਥੇ ਬੋਰਡ ਲਾਤਾ ਸੰਗਤਾਂ ਨੇ ਤੇ ਅਸੀਂ ਇਲਾਕੇ ਦੀਆਂ ਸੰਗਤਾਂ ਦੇ ਬਹੁਤ ਧੰਨਵਾਦੀ ਆ, ਬਹੁਤ ਰਿਣੀ ਆ।
ਦੋ ਹਜ਼ਾਰ ਅੱਠ ਦਾ ਜਿਹੜਾ ਮਤਾ ਪਾਸ ਹੋਇਆ,
ਜਿਹੜਾ ਦੋ ਹਜ਼ਾਰ ਅੱਠ ਦਾ ਮਤਾ ਵੀ ਪਾਸ ਹੋਇਆ, ਇੱਕ ਮਤਾ ਪਾਸ ਹੋਇਆ ਹੋਏ, ਉਹਦੇ ਉੱਤੇ ਦੂਜਾ ਮਤਾ ਪਾਸ ਨਹੀਂ ਹੁੰਦਾ।
ਉਹ ਪਾਸ ਹੋਇਆ, ਮਨਜ਼ੂਰੀ ਮਿਲੀ ਹੋਈ।
ਠੀਕ ਹੈ, ਇਸ ਕਰਕੇ ਚਲੋ ਅਸੀਂ ਕ- ਅਸੀਂ ਪੋਲੀਟੀਕਲ ਗੱਲ ਨਹੀਂ ਕਰਦੇ, ਅਸੀਂ ਇੱਕ ਧਾਰਮਿਕ ਗੱਲ ਕਰਨੀ ਆ। ਧਾਰਮਿਕ ਮੁੱਦੇ ਨੂੰ ਲੈ ਕੇ ਲੋਕਾਂ ਦੀ ਆਸਥਾ ਜੁੜੀ ਬਾਬਾ ਸ੍ਰੀ ਚੰਦ ਨਾਲ, ਉਹਦੇ ਕਰਕੇ ਚੌਂਕ ਦਾ ਨਾਂ ਰੱਖਤਾ। ਅਸੀਂ ਇਲਾਕੇ ਦੀਆਂ ਸੰਗਤਾਂ ਦੇ ਬਹੁਤ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਨਾਲ ਹੋ ਕੇ ਬਾਬਾ ਸ੍ਰੀ ਚੰਦ ਜੀ ਚੌਂਕ ਦਾ ਨਾਂ ਰੱਖਿਆ। ਇਹਨਾਂ ਗੱਲਾਂ ਦਾ ਮੈਂ ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।